ਝੋਨਾ ਮਾੜਾ ਜਿਹਾ ਪਾਣੀ ਇਹ ਚ ਲੱਗਾ।
ਸਾਰੀ ਪਤਲੀ ਹੋ ਗਈ ਵੀ ਉਹਨੇ ਖੁੱਲੀ ਦਿੱਤੀ ਹੈ ਤੇ।
ਕਿਸਾਨ ਆਪਣੀ ਜਿਹੜੀ ਫਸਲ ਪੁੱਤਾਂ ਵਾਂਗ ਪਾਲਦਾ ਔਰ ਕਿਸਾਨ ਦੀ ਫਸਲ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਆ, ਤੁਸੀਂ ਦੇਖ ਸਕਦੇ ਹੋ ਵੀ ਇੱਕ ਦਵਾਈ ਸਪਰੇਅ ਕਰਨ ਨਾਲ ਕੀ ਹਾਲ ਹੋਇਆ। ਇਹ ਇੱਕ ਗੁਰਮੇਜ ਸਿੰਘ ਨਾਂ ਦਾ ਕਿਸਾਨ ਆ ਪਿੰਡ ਹਜ਼ਾਰ ਨਗਰ Gurdaspur 'ਚ। ਇਹਦੀ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਸੀ ਆ, ਕਰੀਬ ਇਹਦੇ ਕੋਲ ਦੋ ਤੋਂ ਸਵਾ ਦੋ ਕਿੱਲੇ ਸਿਰਫ ਇਹਦੀ ਜ਼ਮੀਨ ਆ ਔਰ ਇਹਦੇ ਵਿੱਚ ਇਹਨੇ ਜਦੋਂ ਝੋਨਾ ਫਸਲ ਪੱਕ ਕੇ ਤਿਆਰ ਹੋ ਗਈ, ਇਹਨੇ ਇੱਥੇ ਸਪਰੇਅ ਕੀਤੀ ਜੋ ਕਿ ਟਿੱਡੇ ਦੀ ਸਪਰੇਅ ਕਰਦੇ ਨੇ। ਸਪਰੇਅ ਕਰਨ ਦੇ ਨਾਲ ਨਾਲ ਇਹਨੂੰ ਵੇਖੋ ਇੱਕ ਕੰਪਨੀ ਦੀ ਦਵਾਈ ਤੇ ਇੱਕ ਜਿਹੜੀ ਦੁਕਾਨਦਾਰ ਸੀਗਾ ਉਹਨੂੰ ਕੋਈ ਇੱਕ ਹੋਰ ਦਵਾਈ ਦੇ ਦਿੱਤੀ, ਜਿਹਦੀ ਇਹ ਸਪਰੇਅ ਕਰਨ ਤੋਂ ਬਾਅਦ ਦੇਖ ਸਕਦੇ ਵੀ ਇਹਦਾ ਜਿਹੜਾ ਝੋਨਾ ਆ ਉਹ ਤੀਜੇ ਤੇ ਚੌਥੇ ਦਿਨ ਬਾਅਦ ਸੁੱਕਣਾ ਸ਼ੁਰੂ ਹੋ ਗਿਆ। ਔਰ ਦੇਖ ਸਕਦੇ ਵੀ ਇਹ ਕਿਸਾਨ ਵਿਚਾਰਾ ਇੱਕ ਆਮ ਜਿਹਾ ਕਿਸਾਨ ਆ, ਜਿਹੜੀ ਦੋ ਤੋਂ ਢਾਈ ਕਿੱਲੇ ਜ਼ਮੀਨ ਆ ਔਰ ਇਹਦਾ ਇਹਦੇ 'ਤੇ ਗੁਜ਼ਾਰਾ ਚੱਲਦਾ ਔਰ ਸਾਰਾ ਇਹਦਾ ਪਰਿਵਾਰ ਇੱਥੇ ਪਲਦਾ। ਔਰ ਸਾਡੇ ਨਾਲ ਕਿਸਾਨ ਮੌਜੂਦ ਆ, ਗੱਲਬਾਤ ਕਰਾਂਗੇ ਵੀ ਇਹ ਜਿਹੜਾ ਜਿਹੜੀ ਇਹਦੀ ਫਸਲ ਸੀ ਉਹ ਕਿੱਦਾਂ ਖਰਾਬ ਹੋਈ ਆ, ਕਿਉਂਕਿ ਇਹ ਕਿਸਾਨ ਦਾ ਕਹਿਣਾ ਵੀ ਜਦੋਂ ਮੈਂ ਸਪਰੇਅ ਕੀਤੀ ਆ, ਸਪਰੇਅ ਕਰਨ ਤੋਂ ਬਾਅਦ ਜਿਹੜੀ ਮੇਰੀ ਫਸਲ ਸੀ ਪੱਕ ਕੇ ਤਿਆਰ ਹੋਈ ਉਹ ਪੂਰੀ ਤਰ੍ਹਾਂ ਸੜ ਗਈ। ਕਿਸਾਨ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਸਰ, ਕੀ ਸਪਰੇਅ ਕਾਹਦੀ ਕੀਤੀ ਤੇ ਕੀ ਮੁਸ਼ਕਲ ਆਈ?
ਸਰ, ਇਹ ਸਪਰੇਅ ਮੈਂ ਤਿਲਟ ਦੀ ਅਤੇ ਇੱਕ ਟਿੱਡੇ ਦੀ ਕੀਤੀ ਹੈ ਅਤੇ ਇਹ ਜਿਹੜੀ ਸਪਰੇਅ ਕੀਤੀ ਹੈ, ਇਹਦੀ ਜਿਹੜੀ ਇੱਕ ਸਪਰੇਅ 'ਤੇ ਉਹਨੇ ਮੈਨੂੰ ਰੀਨਲ ਦਿੱਤੀ ਹੈ, ਬੰਦ ਪਿਆ ਕੇ ਡੱਬਾ ਦਿੱਤਾ ਵਾ। ਇੱਕ ਉਹਨੇ ਮੈਨੂੰ ਖੋਲ੍ਹ ਕੇ ਦਵਾਈ ਜਿਹੜੀ ਲਿਮਕੇ ਵਾਲੀ ਸ਼ੀਸ਼ੀ 'ਚ ਪਾ ਕੇ ਦਿੱਤੀ ਹੈ। ਉਹਦੇ ਬਾਰੇ ਨਹੀਂ ਮੈਨੂੰ ਪਤਾ ਵੀ ਉਹ ਉਹਨੇ ਕਿਹੜੀ ਦੇ ਦਿੱਤੀ ਆ, ਉਹ ਤਾਂ ਹੁਣ ਉਹੀ ਜਾਣ ਸਕਦਾ। ਹਾਂਜੀ, ਅਤੇ ਮੈਨੂੰ ਮੈਂ ਇਹੀ ਚਾਹੁੰਦਾ ਵੀ ਮੈਨੂੰ ਆਹ ਜਿਹੜੀ ਫਸਲ ਦਾ ਮੇਰਾ ਇਨਸਾਫ ਸਰਕਾਰ ਅਤੇ ਜਾਂ ਉਹ ਜਿੱਦਾਂ ਵੀ ਆ ਮੈਨੂੰ ਇਹਦਾ ਵੀ ਮੁਆਵਜ਼ਾ ਦਿੱਤਾ ਜਾਏ।
ਨਹੀਂ, ਕਿੱਦਾਂ ਤੁਸੀਂ ਸਪਰੇਅ ਕੀਤੀ, ਕਿੱਦਾਂ ਜਾ ਕੇ ਖਰਾਬ ਹੋਣੀ ਹੋਈ ਫਸਲ?
ਜਦੋਂ ਸਪਰੇਅ ਕੀਤੀ ਆ ਨਾ, ਸਪਰੇਅ ਕਰਨ ਤੋਂ ਬਾਅਦ ਅਗਲੇ ਦਿਨ ਹੀ ਸ਼ੁਰੂ ਹੋ ਗਿਆ ਇਹਦਾ, ਸੁੱਕਣੀ ਸ਼ੁਰੂ ਹੋ ਗਈ ਹੈ ਸਾਰੀ ਸਾਰੀ ਵੜ ਕੇ ਸਵਾਹ ਹੋ ਗਈ ਇੱਦਾਂ। ਉੱਪਰੋਂ ਤੁਸੀਂ ਦੇਖ ਸਕਦੇ ਜੇ ਵੇਖੋ ਕਿੱਥੋਂ ਤੱਕ ਅਸਰ ਹੋਇਆ ਜੀ।
ਤੇ ਤੁਹਾਡੇ ਕੋਲ ਕਿੰਨੀ ਜ਼ਮੀਨ ਤੇ ਕਿਵੇਂ ਗੁਜ਼ਾਰਾ ਚੱਲਦਾ ਤੁਹਾਡਾ?
ਮੇਰਾ ਸਿਰਫ ਸਵਾ ਦੋ ਕਿੱਲੇ ਜ਼ਮੀਨ ਆ, ਜਿਹਦੇ ਵਿੱਚ ਇਹੀ ਇਹਦੇ ਸਿਰ 'ਤੇ ਜੇ ਗੁਜ਼ਾਰਾ ਚੱਲਦਾ ਜੀ, ਇਹ ਤੋਂ ਸਾਡਾ ਆਪਣਾ ਪਰਿਵਾਰ ਜਿਹੜਾ ਚੱਲ ਰਿਹਾ।
ਹੂੰ ਤੇ ਹੁਣ ਫਿਰ ਕਿਵੇਂ ਲੋੜਾਂ ਪੂਰੀਆਂ ਹੋਣਗੀਆਂ ਘਰ ਦੀਆਂ?
ਹਾਂਜੀ, ਹੁਣ ਸਰ ਮੈਂ ਤਾਂ ਹੁਣ ਤੁਹਾਡੇ ਸਾਹਮਣੇ ਜੇ ਇੱਦਾਂ ਵੀ ਕੀ ਕਹਿ ਸਕਦੇ ਹਾਂ, ਤੁਹਾਨੂੰ ਪਤਾ ਇੰਨੀ ਕੁ ਜ਼ਮੀਨ ਤੋਂ ਪਹਿਲਾਂ ਹੀ ਇਸ ਕਰਕੇ ਆੜ੍ਹਤੀਆਂ ਕੋਲ ਪੈਸੇ ਚੱਕੇ ਹੁੰਦੇ ਆ, ਹੈ ਨਾ। ਅਤੇ ਹੁਣ ਇਹੋ ਜਿਹੀ ਗੱਲ ਦਾ ਇਨਸਾਫ ਲੈਣਾ ਵੀ ਤੁਸੀਂ ਦਵਾ ਸਕਦੇ ਹੋ ਸਰਕਾਰ ਤੋਂ ਜਾਂ ਕਿੱਦਾਂ।
ਤੇ ਤੁਸੀਂ ਦੁਕਾਨਦਾਰ ਨਾਲ ਗੱਲ ਕੀਤੀ, ਕੀ ਕਹਿੰਦਾ ਭਾਜੀ?
ਉਹ ਸਰ ਪੱਲਾ ਨਹੀਂ ਫੜਾਉਂਦਾ ਹੈਗਾ, ਉਹ ਇੱਦਾਂ ਉਹੀ ਉੱਦਾਂ ਤਾਂ ਇਹੀ ਗੱਲ ਕਹੀ ਜਾਂਦਾ ਪਾਣੀ ਰੱਖ ਪਾਣੀ ਰੱਖ ਸਹੀ ਹੋ ਜਾਏਗੀ, ਅਤੇ ਮੈਨੂੰ ਤਾਂ ਉਦੋਂ ਦਾ ਇਹ 'ਚ ਕੋਈ ਸਹੀ ਲੱਭਾ ਨਹੀਂ ਆ, ਤੁਸੀਂ ਖੁਦ ਵੇਖ ਸਕਦੇ ਜੀ।
ਤੇ ਪਾਣੀ ਤੁਸੀਂ ਲਾ ਰਹੇ ਹੁੰਦੇ?
ਪਾਣੀ ਉੱਦਾਂ ਦਾ ਵੇਖੋ ਅਜੇ ਵੀ ਪਾਣੀ ਵਿੱਚ ਖੜ੍ਹਾ ਜੀ, ਮੋਟਰ ਚੱਲਣ ਡਈ ਜੀ ਅੱਗੋਂ।
ਹੂੰ ਹੂੰ
ਮੈਂ ਉਹਦੇ ਮੁਤਾਬਕ ਮੈਂ ਕਿਹਾ ਉਹ ਵੀ ਨਾ ਝੂਠਾ ਪਏ ਵੀ ਜਾਂ ਮੈਨੂੰ ਝੂਠਿਆਂ ਕਰੇ ਵੀ ਤੂੰ ਮੈਂ ਤੈਨੂੰ ਕਿਹਾ ਵੀ ਪਾਣੀ ਰੱਖ ਅਤੇ ਪਾਣੀ ਨਹੀਂ ਗਾ। ਮੈਂ ਉੱਦਾਂ ਦੀ ਮੋਟਰ ਬੰਦ ਨਹੀਂ ਕੀਤੀ ਹੈਗੀ।
ਤੇ ਤੁਸੀਂ ਫਿਰ ਇਹਦੇ ਬਾਰੇ ਕੋਈ ਖੇਤੀਬਾੜੀ ਮਾਹਿਰ ਨਾਲ ਸਲਾਹ ਕੀਤੀ ਸਰ?
ਨਹੀਂ ਸਰ, ਮੈਂ ਕਹਿੰਦੇ ਮੈਂ ਛੋਟਾ ਕਿਸਾਨ ਆ, ਮੈਨੂੰ ਇਹਨਾਂ ਗੱਲਾਂ ਬਾਰੇ ਪਤਾ ਨਹੀਂ। ਮੈਂ ਤਾਂ ਉੱਦਾਂ ਦਾ ਮੈਂ ਮੇਰਾ ਵੀ ਦਿਲ ਕਰਦਾ ਮੈਂ ਇੱਦਾਂ ਪੈਲੀ ਵੱਲ ਆਉਣ ਨੂੰ ਨਹੀਂ ਦਿਲ ਕਰਨ ਡਿਆ ਉੱਦਾਂ ਦਾ, ਇੰਨਾ ਜ਼ਿਆਦਾ ਪਰੇਸ਼ਾਨੀ ਉੱਦਾਂ ਦੀ।
ਹੁਣ ਫਿਰ ਅੱਗੇ ਕੀ ਕਰਨ ਜਾ ਰਹੇ ਹੋ?
ਅੱਗੇ ਸਰ ਹੁਣ ਮੈਂ ਇਹੀ ਕਹਿੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਆਹ ਜਿਹੜੀ ਫਸਲ ਦਾ ਮੈਨੂੰ ਮੁਆਵਜ਼ਾ ਦਵਾਇਆ ਜਾਏ ਸਰਕਾਰ ਤੋਂ ਜਾਂ ਕਿੱਦਾਂ ਮੈਨੂੰ ਫਸਲ ਦਾ ਵੀ ਰਕਮ ਦਿੱਤੀ ਜਾਏ ਮੈਨੂੰ।
ਤੁਸੀਂ ਦੱਸੋ ਵੀ ਇਹ ਕਿਸਾਨ ਸੀ ਛੋਟਾ ਜਿਹੀ, ਇੱਕ ਇਸੇ ਜ਼ਮੀਨ ਤੋਂ ਗੁਜ਼ਾਰਾ ਹੁੰਦਾ ਔਰ ਜਿਹੜੀ ਇਹਦੀ ਫਸਲ ਸਾਰੀ ਸਪਰੇਅ ਕਰਨ ਨਾਲ ਖਰਾਬ ਹੋ ਚੁੱਕੀ, ਇਹਦੇ ਛੋਟੇ ਛੋਟੇ ਬੱਚੇ ਆ ਔਰ ਕਿਸਾਨ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ, ਔਰ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੀ ਕੰਪਨੀ ਜ਼ਿੰਮੇਵਾਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਸਰਕਾਰ ਵੱਲੋਂ ਇਹਨੂੰ ਮੁਆਵਜ਼ਾ ਮਿਲੇ ਤਾਂ ਕਿ ਇਹਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ। Punjab Tak ਲਈ ਪਿੰਡ ਹਜ਼ਾਰ ਨਗਰ ਤੋਂ ਬਿਸ਼ੰਬਰ ਬਿੱਟੂ।